ਗੁਰਦਾਸਪੁਰ ਦੇ ਵਿੱਚ ਕੁਝ ਸਮੇਂ ਪਹਿਲਾਂ ਗੈਂਗਸਟਰ ਵਿੱਕੀ ਗੌਂਡਰ ਗੈਂਗ ਦੇ ਸਾਥੀਆਂ ਨੇ ਗੁਰਦਾਸਪੁਰ ਦੇ ਵਿੱਚ ਵੱਡੀ ਗੈਂਗਵਾਰ ਕਰਕੇ ਗੈਂਗਸਟਰ ਸੂਬੇਦਾਰ ਅਤੇ ਉਸਦੇ ਦੋ ਸਾਥੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਉੱਥੇ ਗੁਰਦਾਸਪੁਰ ਪੁਲਿਸ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਗੁਰਦਾਸਪੁਰ ਵਿੱਚ ਹੋਣ ਵਾਲੀ ਗੈਂਗਵਾਰ ਦੇ ਵਿੱਚ ਗੈਂਗਸਟਰ ਸੂਬੇਦਾਰ ਅਤੇ ਉਸਦੇ ਦੋ ਸਾਥੀਆਂ ਦੀ ਜਾਣਕਾਰੀ ਵਿੱਕੀ ਗੌਂਡਰ ਗੈਂਗ ਨੂੰ ਦੇਣ ਵਾਲਾ ਪਿੰਡ ਬਬੇਲੀ ਦਾ ਮਨਵੀਰ ਸਿੰਘ ਸਾਬੀ ਹੈ, ਜੋ ਕਿ ਗੁਰਦਾਸਪੁਰ ਦੇ ਸਾਬਕਾ ਵਿਧਾਇਕ ਦੇ ਪੀਏ ਦਾ ਭਰਾ ਹੈ। ਦੂਜੇ ਪਾਸੇ ਐਸਪੀਡੀ ਹਰਪਾਲ ਸਿੰਘ ਨੇ ਦੱਸਿਆ ਕਿ ਗੁਰਦਾਸਪੁਰ ਦੀ ਵਾਰਦਾਤ ਦੇ ਵਿੱਚ ਵਿੱਕੀ ਗੌਂਡਰ ਗੈਂਗ ਦੇ ਸਾਥੀਆਂ ਦੇ ਨਾਲ ਮਨਵੀਰ ਸਿੰਘ ਸਾਬੀ ਵੀ ਸ਼ਾਮਿਲ ਸੀ। ਥਾਣਾ ਤਿੱਬੜ ਪੁਲਿਸ ਦੇ ਵੱਲੋਂ ਮਨਵੀਰ ਸਿੰਘ ਸਾਬੀ, ਜਗਰੂਪ ਸਰਪੰਚ ਅਤੇ ਗਗਨ ਤਿੰਨੋਂ ਗੈਂਗਸਟਰਾਂ ਨੂੰ ਗੁਰਦਾਸਪੁਰ ਅਦਾਲਤ ਦੇ ਵਿੱਚ ਰਿਮਾਂਡ ਦੇ ਲਈ ਪੇਸ਼ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦਾ ਰਿਮਾਂਡ ਤੋਂ ਬਾਅਦ ਇਹਨਾਂ ਦੇ ਕੋਲੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ।
ਜਿਹੜਾ ਵੀਹ ਅਪ੍ਰੈਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੇ ਤਿੰਨ ਬੰਦਿਆਂ ਨੂੰ ਹੈਰੀ ਚੱਠਾ ਅਤੇ ਉਹਨਾਂ ਦੀ ਜਿਹੜੇ ਸਾਰੇ ਗੈਂਗਸਟਰਾਂ ਨੇ ਮੈਨੂੰ ਮਾਰਿਆ ਸੀ ਤਿੰਨਾਂ ਬੰਦਿਆਂ ਨੂੰ, ਉਹਦੇ ਸੰਬੰਧ ਦੇ ਵਿੱਚ ਗਿਆਨ ਸਿੰਘ ਫਰਲਾ ਗ੍ਰਿਫਤਾਰ ਕੀਤਾ ਸੀ। ਉਹਦੇ ਸੰਬੰਧ ਦੇ ਵਿੱਚ ਜਿਹੜੀ ਨਵੀਂ ਇੰਟਰੋਗੇਸ਼ਨ ਵਾਲੀ ਸਾਹਮਣੇ ਗੱਲ ਆਈ ਆ ਕਿ ਇਹਨਾਂ ਦੇ ਨਾਲ ਜਿਹੜਾ ਪੰਜਵਾਂ ਆਦਮੀ ਸੀ ਉਹ ਮਨਵੀਰ ਸਿੰਘ ਜੀ ਦੇ ਸਾਬੀ ਵਾਸੀ ਬੱਬੇ ਵਾਲੇ ਸੀ, ਜਿਹੜਾ ਆਪਣੇ ਫੋਨ ਤੋਂ ਜਿਹਨੇ ਕਾਲ ਕਰਕੇ ਸੂਬੇਦਾਰ ਨੂੰ ਉਹਨੂੰ ਪੁੱਛਿਆ ਸੀ ਵੀ ਤੁਸੀਂ ਕਿੱਥੇ ਦੇ ਕਿੱਧਰ ਨੂੰ ਜਾ ਰਹੇ ਹੋ, ਉਹਨੂੰ ਕਾਲ ਕੀਤਾ ਸੀ। ਉਹਦੀ ਕਾਲ ਦੇ ਉੱਤੇ ਸੂਬੇਦਾਰ ਜਿਹੜਾ ਵਾ ਉਹਨੇ ਦੱਸਿਆ ਕਿ ਮੈਂ ਇੱਧਰ ਪਿੰਡ ਸਾਈਡ ਨੂੰ ਆ, ਜਿੱਥੋਂ ਉਹਨਾਂ ਨੇ ਘੇਰ ਕੇ ਉਹਨੂੰ ਉੱਥੇ ਮਾਰਿਆ ਤੇ ਅੱਗੇ ਜਾ ਕੇ ਸੋਹਣਾ ਲਾਗੇ ਜਾ ਕੇ ਉੱਥੇ ਗੱਡੀ 'ਚ ਉਹਨਾਂ ਨੂੰ ਨਾਲ ਉਤਰ ਗਿਆ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Pehredar ਟੀਵੀ।